ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਆਪ ਦੇ ਉਮੀਦਵਾਰ Harmeet Sandhu ਨੇ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਫਰਕ ਨਾਲ ਜਿੱਤੀ Tarntaran ਸੀਟ। Harmeet Sandhu ਨੇ ਇਸ ਜਿੱਤ ਤੋਂ ਬਾਅਦ ਹਲਕੇ ਦੇ ਲੋਕਾਂ ਦਾ ਕੀਤਾ ਧੰਨਵਾਦ। ਇਸ ਦੇ ਨਾਲ ਹੀ ਉਹਨਾਂ ਨੇ ਅਕਾਲੀ ਦਲ ਤੇ ਲੋਕਾਂ ਨੂੰ ਡਰਾਉਣ ਧਮਕਾਉਣ ਦੇ ਲਗਾਏ ਆਰੋਪ। Sukhbir Badal ਨੇ ਤਰਨਤਾਰਨ ਜ਼ਿਮਨੀ ਚੋਣ 'ਚ Harmeet Sandhu ਦੀ ਜਿੱਤ ਤੇ ਕੱਸਿਆ ਤੰਜ਼। Sukhbir Badal ਨੇ ਕਿਹਾ, ਆਪ ਨਹੀਂ ਪੰਜਾਬ ਪੁਲਿਸ ਦਾ ਉਮੀਦਵਾਰ ਜਿੱਤਿਆ। ਅਰਸ਼ਦੀਪ ਕਲੇਰ ਨੇ Mandeep Singh Khalsa ਨੂੰ ਦੱਸਿਆ ਅਕਾਲੀ ਦਲ ਦੀ ਹਾਰ ਲਈ ਜ਼ਿੰਮੇਵਾਰ। ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਉਮੀਦਵਾਰ Mandeep Singh Khalsa ਨੇ ਆਪਣੀ ਹਾਰ ਲਈ ਸਰਕਾਰ ਤੇ ਧੱਕੇਸ਼ਾਹੀ ਦੇ ਲਗਾਏ ਇਲਜ਼ਾਮ। ਮਨਦੀਪ ਸਿੰਘ ਨੇ ਕਿਹਾ, ਸਾਡੇ ਕਈ ਸਮਰਥਕਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ, ਕਈਆਂ ਨੂੰ ਪਰਚੇ ਕਰਨ ਦੀਆਂ ਦਿੱਤੀਆਂ ਧਮਕੀਆਂ। ਤਰਨਤਾਰਨ ਜ਼ਿਮਨੀ ਚੋਣ 'ਚ ਮਿਲੀ ਜਿੱਤ ਮਗਰੋਂ Arvind Kejriwal ਤੇ Bhagwant Mann ਨੇ ਟਵੀਟ ਕਰਕੇ ਲੋਕਾਂ ਦਾ ਕੀਤਾ ਧੰਨਵਾਦ। Manish Sisodia ਨੇ ਕਿਹਾ, ਪੰਜਾਬ ਦੀ ਜਨਤਾ ਨੂੰ ਪਸੰਦ ਆਈ ਕੰਮ ਦੀ ਰਾਜਨੀਤੀ ਅਤੇ Bhagwant Mann ਦੀ ਇਮਾਨਦਾਰੀ ਵਾਲੀ ਲੀਡਰਸ਼ਿਪ। Aman Arora ਨੇ ਜ਼ਿਮਨੀ ਚੋਣ 'ਚ ਮਿਲੀ ਜਿੱਤ ਲਈ ਵੋਟਰਾਂ ਦਾ ਕੀਤਾ ਧੰਨਵਾਦ। Aman Arora ਨੇ ਕਿਹਾ ਕਿ ਤਰਨਤਾਰਨ ਦੀ ਜਨਤਾ ਨੇ ਮੁੱਖ ਮੰਤਰੀ ਮਾਨ ਦੀਆਂ ਵਿਕਾਸ ਦੀਆਂ ਨੀਤੀਆਂ ਤੇ ਮੋਹਰ ਲਗਾਈ। ਇਸ ਦੇ ਨਾਲ ਹੀ ਅਰੋੜਾ ਨੇ ਵਿਰੋਧੀ ਪਾਰਟੀਆਂ ਤੇ ਕੱਸੇ ਨਿਸ਼ਾਨੇ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਦੀ ਤਰਨਤਾਰਨ ਵਿਧਾਨ ਸਭਾ ਸੀਟ ਆਮ ਆਦਮੀ ਪਾਰਟੀ ਨੇ ਜਿੱਤ ਲਈ ਹੈ। ਆਪ ਦੇ ਉਮੀਦਵਾਰ Harmeet Singh Sandhu ਨੇ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਫਰਕ ਨਾਲ ਜਿੱਤ ਹਾਸਲ ਕੀਤੀ। ਉਹਨਾਂ ਨੂੰ ਕੁੱਲ ਬਤਾਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਮਿਲੀਆਂ। Harmeet Sandhu ਚੌਥੀ ਵਾਰ ਇੱਥੋਂ ਵਿਧਾਇਕ ਚੁਣੇ ਗਏ ਨੇ। ਦੂਜੇ ਨੰਬਰ ਤੇ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਹੈ, ਜਿਨ੍ਹਾਂ ਨੂੰ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟਾਂ ਮਿਲੀਆਂ। ਤੀਜੇ ਨੰਬਰ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਦੇ ਉਮੀਦਵਾਰ Mandeep Singh Khalsa ਨੂੰ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਮਿਲੀਆਂ। ਕਾਂਗਰਸ ਇੱਥੇ ਚੌਥੇ ਨੰਬਰ ਤੇ ਰਹੀ, ਉਸ ਨੂੰ ਪੰਦਰਾਂ ਹਜ਼ਾਰ ਅਠੱਤਰ ਵੋਟਾਂ ਮਿਲੀਆਂ। ਭਾਜਪਾ ਉਮੀਦਵਾਰ ਦਸ ਹਜ਼ਾਰ ਦਾ ਅੰਕੜਾ ਵੀ ਨਹੀਂ ਛੋਹ ਸਕੇ, ਉਹਨਾਂ ਨੂੰ ਛੇ ਹਜ਼ਾਰ ਦੋ ਸੌ ਉਨਤਾਲੀ ਵੋਟਾਂ ਮਿਲੀਆਂ। ਆਮ ਆਦਮੀ ਪਾਰਟੀ ਦੇ ਉਮੀਦਵਾਰ Harmeet Singh Sandhu ਨੇ ਇਸ ਜਿੱਤ ਤੋਂ ਬਾਅਦ ਹਲਕੇ ਦੇ ਲੋਕਾਂ ਦਾ ਧੰਨਵਾਦ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਅਕਾਲੀ ਦਲ ਤੇ ਲੋਕਾਂ ਨੂੰ ਡਰਾਉਣ ਧਮਕਾਉਣ ਦੇ ਆਰੋਪ ਵੀ ਲਗਾਏ।
ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ, ਉਹਨਾਂ ਦੇ ਅਸ਼ੀਰਵਾਦ ਦੇ ਨਾਲ ਅੱਜ ਇਹ ਬਹੁਤ ਵੱਡੀ ਜਿੱਤ ਹੋਈ ਆ ਔਰ ਮੈਂ ਸਮਝਦਾ ਇਹ ਸਾਰੇ ਇਲਾਕੇ ਦੀ, ਸਾਰੇ ਮੇਰੇ ਭੈਣ ਭਰਾਵਾਂ ਦੀ, ਮੇਰੇ ਸੱਜਣਾਂ ਦੀ, ਸਮੁੱਚੇ ਇਲਾਕੇ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਮੇਰੇ ਭੈਣ ਭਰਾ ਵੀਰ, ਨੌਜਵਾਨ ਵੀਰ ਆਗੂ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਅੱਜ ਇਹ ਜਿੱਤ ਪ੍ਰਾਪਤ ਕਰਾਈ, ਬਹੁਤ ਵੱਡੀ ਜਿੱਤ ਪ੍ਰਾਪਤ ਕਰਾਈ ਆ। ਮੈਂ ਧੰਨਵਾਦੀ ਆ ਸ਼੍ਰੀ Arvind Kejriwal ਸਾਹਿਬ ਦਾ ਤੇ ਧੰਨਵਾਦੀ ਆ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇੱਥੋਂ ਟਿਕਟ ਦੇ ਕੇ ਨਵਾਜਿਆ ਔਰ ਤੁਸੀਂ ਵੇਖਿਆ ਹੀ ਹੋਣਾ ਕਿ ਇਲੈਕਸ਼ਨ ਕਿਸ ਤਰ੍ਹਾਂ ਦੀ ਸੀ। ਇਹ ਇਲੈਕਸ਼ਨ ਜਿਹੜੀ ਆ, ਇਹ ਕੋਈ ਆਮ ਇਲੈਕਸ਼ਨ ਨਹੀਂ ਸੀ। ਇਹ ਇਲੈਕਸ਼ਨ ਸੀਗੀ ਉਹਨਾਂ ਲੋਕਾਂ ਦੇ ਬਰਖਲਾਫ ਜਿਨ੍ਹਾਂ ਨੇ ਡਰਾ ਧਮਕਾ ਕੇ ਸਾਡੇ ਸਰਪੰਚਾਂ ਨੂੰ, ਸਾਡੇ ਵਰਕਰਾਂ ਨੂੰ ਵੋਟਾਂ ਪਵਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਇਹ ਉਹਨਾਂ ਬੰਦਿਆਂ ਨੇ ਜਿਹੜੇ ਭਾਵੇਂ ਦੂਜੀਆਂ ਪਾਰਟੀਆਂ ਵਾਲੇ ਸੀਗੇ, ਉਹਨਾਂ ਨੇ ਜੋ ਵੀ ਵੱਧ ਚੜ੍ਹ ਕੇ ਜੋ ਵੀ ਕਰ ਸਕਦੇ ਸੀ, ਭਾਵੇਂ ਉਹ ਗੁਰਦੁਆਰਿਆਂ ਦੇ ਵਿੱਚੋਂ ਸਮਾਨ ਲਿਆ ਲਿਆ ਉਹਨਾਂ ਨੇ ਵੰਡਿਆ, ਭਾਵੇਂ ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚੋਂ ਰਾਸ਼ਨ ਵੰਡਿਆ, ਉਹਨਾਂ ਨੇ ਗੁਰਦੁਆਰਿਆਂ ਦੀ ਗੋਲਕ ਦੇ ਵਿੱਚੋਂ ਪੈਸੇ ਵੰਡੇ, ਉਹਨਾਂ ਨੇ ਗੈਂਗਸਟਰਾਂ ਤੋਂ ਫਿਰੌਤੀ ਲੈਣ ਵਾਲਿਆਂ ਕੋ ਪੈਸੇ ਲੈ ਕੇ ਔਰ ਉਹਨਾਂ ਨੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ। ਧਮਕੀਆਂ ਦਿੱਤੀਆਂ ਗਈਆਂ। ਜਿੱਦਣ ਵੋਟਾਂ ਪੈਣੀਆਂ ਸੀ ਉਦਣ ਸਵੇਰੇ ਤੁਸੀਂ ਕਿਸੇ ਤੋਂ ਜਾ ਕੇ ਪਿੰਡ 'ਚ ਪੁੱਛ ਲਓ, ਧਮਕੀਆਂ ਦਿੱਤੀਆਂ ਗਈਆਂ। ਪਰ ਮਾਝੇ ਦੇ ਲੋਕਾਂ ਨੇ, ਮੈਂ ਬੇਨਤੀ ਕਰੂੰਗਾ, ਮਾਝੇ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਅੱਜ ਫਤਵਾ ਦੇ ਕੇ ਔਰ ਬਾਰਾਂ ਹਜ਼ਾਰ ਤੋਂ ਪਲੱਸ ਵੋਟ ਨਾਲ ਜਿਹੜਾ ਜਿੱਤਾਇਆ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਤਰਨਤਾਰਨ ਜ਼ਿਮਨੀ ਚੋਣ 'ਚ Harmeet Singh Sandhu ਦੀ ਜਿੱਤ ਤੇ ਤੰਜ਼ ਕੱਸਿਆ ਏ। Sukhbir Badal ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਤਰਨਤਾਰਨ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਹਾਰ ਗਈ ਅਤੇ ਪੰਜਾਬ ਪੁਲਿਸ ਜਿੱਤ ਗਈ। ਮੈਂ ਡੀਜੀਪੀ ਗੌਰਵ ਯਾਦਵ ਸਮੇਤ ਪੁਲਿਸ ਦੇ ਹੋਰਨਾਂ ਅਧਿਕਾਰੀਆਂ ਨੂੰ ਪੰਜਾਬ ਪੁਲਿਸ ਦੇ ਉਮੀਦਵਾਰ Harmeet Sandhu ਦੀ ਜਿੱਤ ਯਕੀਨੀ ਬਣਾਉਣ ਲਈ ਵਧਾਈ ਦਿੰਦਾ ਹਾਂ। ਲੋਕਤੰਤਰ ਦਾ ਰੱਬ ਹੀ ਰਾਖਾ ਏ। ਉਧਰ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਉਮੀਦਵਾਰ ਮਨਦੀਪ ਸਿੰਘ ਕਾਰਨ ਅਕਾਲੀ ਉਮੀਦਵਾਰ ਦੀ ਹਾਰ ਹੋਈ ਹੈ। ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਅਕਾਲੀ ਦਲ ਹੀ ਅਸਲ ਪੰਥਕ ਪਾਰਟੀ ਹੈ।
ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਡੰਡਾ ਤੰਤਰ, ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਚੋਣਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ, ਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤਿਆ, ਕਿਉਂਕਿ ਜਿਸ ਤਰੀਕੇ ਦਾ ਸਮਰਥਨ ਤਰਨਤਾਰਨ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਲਈ ਦਿਖਾਇਆ, ਇਹਨੇ ਦੋ ਹਜ਼ਾਰ ਸਤਾਈ ਦਾ ਮੁੱਢ ਬੰਨ੍ਹ ਦਿੱਤਾ ਕਿ ਲੋਕ ਹੁਣ ਪੰਜਾਬ ਦੇ ਵਿੱਚ ਤਰੱਕੀ ਚਾਹੁੰਦੇ ਨੇ, ਲੋਕ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਨੇ, ਲੋਕ ਖੇਡ ਮੇਲੇ ਚਾਹੁੰਦੇ ਨੇ, ਨੌਜਵਾਨ ਨੌਕਰੀਆਂ ਚਾਹੁੰਦਾ, ਤੇ ਸਾਰੇ ਸਵਾਲਾਂ ਦਾ ਜਵਾਬ ਸ਼੍ਰੋਮਣੀ ਅਕਾਲੀ ਦਲ ਹੈ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਤੇ ਲੋਕਾਂ ਨੇ, ਖਾਸ ਕਰਕੇ ਤਰਨਤਾਰਨ ਦੇ ਵੋਟਰਾਂ ਨੇ ਭਰੋਸਾ ਜਤਾਇਆ।
ਔਰ ਜਿਹੜੀਆਂ ਦੂਜੀਆਂ ਧਿਰਾਂ, ਮੈਂ ਉਹਨਾਂ ਦਾ ਵੀ ਜ਼ਿਕਰ ਕਰਾਂ ਕਿ ਜਿਨ੍ਹਾਂ ਦਾ ਕੰਮ ਹੀ ਇਲੈਕਸ਼ਨ ਤਾਂ ਲੜਨਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣਾ, ਪੰਜ ਸੱਤ ਧਿਰਾਂ ਨੇ ਔਰ ਉਹਨਾਂ ਦੇ ਉਮੀਦਵਾਰ ਮਨਦੀਪ ਸਿੰਘ ਨੇ ਚੈਨਲ ਤੇ ਆ ਕੇ ਅੱਜ ਇਹ ਗੱਲ ਮੰਨੀ ਹੈ ਕਿ ਜੇ ਅਸੀਂ ਚੋਣ ਨਾ ਲੜਦੇ ਫਿਰ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਜਾਣਾ। ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ ਕਿ ਤਰਨ ਤਾਰਨ ਤੋਂ ਵੱਡਾ ਤਾਂ ਪੰਥਕ ਹਲਕਾ ਕੋਈ ਨਹੀਂ। ਸੋ ਅੱਜ ਉਹ ਧਿਰਾਂ ਨੂੰ ਵੀ ਤਰਨ ਤਾਰਨ ਦੇ ਲੋਕਾਂ ਨੇ ਔਰ ਪੰਥਕ ਸ਼ਫਾਵਾਂ ਦੇ ਵਿੱਚ ਜਵਾਬ ਮਿਲ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਹੀ ਪੰਥ ਦੀ ਨੁਮਾਇੰਦਾ ਜਮਾਤ ਹੈ ਤੇ ਸਰਦਾਰ Sukhbir Singh Badal ਦੀ ਲੀਡਰਸ਼ਿਪ ਤੇ ਇੱਕ ਵਾਰ ਫਿਰ ਤੋਂ ਮੋਹਰ ਲੱਗੀ ਹੈ। ਔਰ ਜਿਹੜੀਆਂ ਪਾਰਟੀਆਂ ਕੇਂਦਰ ਤੋਂ ਪੰਜਾਬ ਨੂੰ ਚਲਾਉਣੀਆਂ ਚਾਹੁੰਦੀਆਂ, ਚਾਹੇ ਕਾਂਗਰਸ ਹੋਵੇ ਚਾਹੇ ਬੀਜੇਪੀ ਹੋਵੇ, ਉਹ ਲੋਕਾਂ ਨੇ ਨਕਾਰਤੀਆਂ ਨੇ ਔਰ ਦੋਹੇ ਪਾਰਟੀਆਂ ਦੀ ਜ਼ਮਾਨਤ ਜ਼ਬਤ ਹੋਈ। ਕਾਂਗਰਸ ਦੀ ਜੇ ਮੈਂ ਜ਼ਿਕਰ ਕਰਾਂ ਤਾਂ ਕਾਂਗਰਸ ਦੇ ਜਿਹੜੇ ਪ੍ਰਧਾਨ ਹੋਣ, ਉਹਨਾਂ ਦੇ ਫਿਰਕੂਵਾਦ ਤੇ ਖਾਲਿਸਤਾਨ ਵਾਲੇ ਬਿਆਨ ਹੋਣ, ਜਾਂ ਫਿਰ ਮਜ਼੍ਹਬੀ ਸਿੱਖ ਭਾਈਚਾਰੇ ਬਾਰੇ ਜੋ ਟਿੱਪਣੀਆਂ ਕੀਤੀਆਂ, ਜਾਂ ਛੋਟੇ ਬੱਚਿਆਂ ਦੇ ਕੇਸਾਂ ਦੀ ਬੇਅਦਬੀ, ਉਹਦਾ ਜਵਾਬ ਤਰਨ ਤਾਰਨ ਨੇ ਦਿੱਤਾ ਤੇ ਬੀਜੇਪੀ ਨੂੰ ਇੱਕ ਵਾਰ ਫੇਰ ਲੋਕਾਂ ਨੇ ਸੁਨੇਹਾ ਦਿੱਤਾ ਕਿ ਪੰਜਾਬ ਦੇ ਵਿੱਚ, ਪੰਜਾਬ ਦੀ ਪੋਲੀਟੀਕਲ ਸ਼ਫਾ ਦੇ ਵਿੱਚ ਬੀਜੇਪੀ ਦੇ ਲਈ ਕੋਈ ਜਗ੍ਹਾ ਨਹੀਂ। ਔਰ ਬੀਜੇਪੀ ਦੇ ਲੀਡਰ ਹਰਮੀਤ ਜਿਹੜੇ ਕਾਲਕਾ ਨੇ, ਜਿਹੜੇ ਡੀਜੀਐਮਸੀ ਦੇ ਪ੍ਰਧਾਨ ਨੇ, ਜਿਹੜੇ ਬੜੇ ਵੱਡੇ ਦਮਗਜੇ ਮਾਰਦੇ ਸੀ, ਜਿਹੜੇ ਕਹਿੰਦੇ ਜੀ ਇਹ ਪੰਥਕ ਸੀਟ ਤੋਂ ਵੀ ਸ਼੍ਰੋਮਣੀ ਅਕਾਲੀ ਦਲ ਚੌਥੇ ਪੰਜਵੇਂ ਨੰਬਰ ਤੇ ਆਏਗਾ, ਮੈਂ ਉਹਨਾਂ ਨੂੰ ਅੱਜ ਕਹਿਣਾ, ਉਤਨ ਦਾ ਇੰਟਰਵਿਊ 'ਚ ਕਹਿੰਦੇ ਸੀ ਮੇਰਾ ਨਾਂ ਬਤਾ ਦਿਓ, ਸੋ ਕਾਲਕਾ ਸਾਹਿਬ ਆਪਣਾ ਨਾਂ ਆਪ ਸੋਚ ਲਓ ਜਾਂ ਅਸੀਂ ਦੱਸ ਦਈਏ, ਕਿਉਂਕਿ ਤੁਹਾਡੀ ਵਰਗੀ ਸ਼ਖਸੀਅਤ ਜਿਹੜੀ ਅਕਾਲੀ ਦਲ ਦੀ ਟਿਕਟ ਤੇ ਜਿੱਤ ਕੇ ਜਿਨ੍ਹਾਂ ਨੇ ਇੱਕ ਸਾਡੀ ਧਾਰਮਿਕ ਸੰਸਥਾ ਡੀਜੀਐਮਸੀ ਕੇਂਦਰ ਸਰਕਾਰ ਦੀ ਝੋਲੀ ਪਾਤੀ, ਤੁਸੀਂ ਖੇਤਰੀ ਪਾਰਟੀ ਨੂੰ ਜੇ ਚੈਲੰਜ ਕੀਤਾ ਤਾਂ ਤੁਹਾਨੂੰ ਅੱਜ ਪੰਜਾਬ ਨੇ ਜਵਾਬ ਦਿੱਤਾ।
ਤਰਨਤਾਰਨ ਜ਼ਿਮਨੀ ਚੋਣ 'ਚ ਤੀਜੇ ਨੰਬਰ ਤੇ ਰਹੇ ਅਕਾਲੀ ਦਲ ਵਾਰਸ ਪੰਜਾਬ ਦੇ ਦੇ ਉਮੀਦਵਾਰ Mandeep Singh Khalsa ਨੇ ਆਪਣੀ ਹਾਰ ਲਈ ਸਰਕਾਰ ਦੀ ਧੱਕੇਸ਼ਾਹੀ ਨੂੰ ਜ਼ਿੰਮੇਵਾਰ ਦੱਸਿਆ। ਮਨਦੀਪ ਸਿੰਘ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਸਰਕਾਰ ਦੀ ਧੱਕੇਸ਼ਾਹੀ ਬਾਰੇ ਹਰ ਕੋਈ ਜਾਣਦਾ ਏ। ਇਹਨਾਂ ਨੇ ਸਾਡੇ ਕਈ ਸਮਰਥਕਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ, ਕਈਆਂ ਨੂੰ ਪਰਚੇ ਕਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਮਨਦੀਪ ਸਿੰਘ ਨੇ ਆਪਣੇ ਸਮਰਥਨ ਲਈ ਹਲਕੇ ਦੇ ਵੋਟਰਾਂ ਦਾ ਧੰਨਵਾਦ ਕੀਤਾ। ਇਸ ਦੇ ਨਾਲ ਹੀ ਮਨਦੀਪ ਸਿੰਘ ਨੇ ਜ਼ਿਮਨੀ ਚੋਣ ਦੌਰਾਨ ਹਮਾਇਤ ਕਰਨ ਵਾਲੀਆਂ ਪਾਰਟੀਆਂ ਨੂੰ ਵੀ ਸ਼ੁਕਰੀਆ ਕਿਹਾ। ਮਨਦੀਪ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਨਤੀਜਿਆਂ ਦੀ ਪਰਵਾਹ ਨਹੀਂ ਹੈ, ਉਹ ਇਸ ਹਲਕੇ ਤੋਂ ਲੋਕਾਂ ਦੀ ਸੇਵਾ ਕਰਨ ਦੇ ਲਈ ਹਰ ਵੇਲੇ ਹਾਜ਼ਰ ਰਹਿਣਗੇ।
ਗਾਂਹ ਦਾ ਕੀ ਪਲਾਨ ਹੈ ਜੀ?
ਕੋਈ ਤੁਹਾਨੂੰ ਕੋਈ ਪਲੈਨਿੰਗ ਇਸ ਤਰ੍ਹਾਂ ਦੀ ਹੈਗੀ ਆ?
ਗਾਂਹ ਦੀ ਦੱਸੋ।
ਗਾਂਹ ਦੀ ਪਲੈਨਿੰਗ ਵੇਖੋ, ਆਪਾਂ ਡਿਸਾਈਡ ਕਰਾਂਗੇ ਇਸ ਚੀਜ਼ ਵੱਲੋਂ, ਹਨਾ।
ਹਾਂ,
ਮੈਂ ਤੇ ਆਪਣੇ ਵੱਲੋਂ ਇਹੋ ਕਹਿ ਸਕਦਾ ਕਿ ਸਾਰਿਆਂ ਨੇ ਸਿਰ ਜੋੜ ਕੇ ਬੈਠੋ।
ਤੁਸੀਂ ਬਿਜ਼ਨਸਮੈਨ ਹੋ, ਕੀ ਆ ਹੁਣ ਵਰਕਰੀ ਜਿਹੜੀ ਆ ਪੰਥਕ ਧਿਰ ਵੱਲੋਂ ਜਾਰੀ ਰਹੇਗੀ ਤਰਨ ਤਾਰਨ ਚ?
ਹਾਂਜੀ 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 ਉਹ ਤਾਂ ਜਾਰੀ ਰਹੇਗੀ ਭਾਜੀ। ਵਪਾਰ ਤੇ ਵੇਖੋ ਕਰਨਾ ਹੀ ਕਰਨਾ, ਵਪਾਰ ਥੋੜੀ ਬੰਦ ਕਰ ਦੇਣਾ।
ਹਾਂ
ਮੇਰਾ ਬ੍ਰਦਰ ਵੇਖ ਲੇਗਾ ਵਪਾਰ, ਹਨਾ।
ਹਾਂ ਸੰਦੀਪ ਸਿੰਘ ਹੋਣਾ ਨਾਲ ਗੱਲ ਹੋਈ ਦੁਬਾਰਾ ਜੇਲ੍ਹ ਚ?
ਮੈਂ ਤੇ ਅੱਗੇ ਜਾਵਾਂਗਾ ਜਾਵਾਂਗਾ ਜੀ। ਹਾਂਜੀ ਹਾਂਜੀ ਹੋਈ।
ਕੀ ਕੀ ਕਹਿੰਦੇ ਨੇ?
ਅੱਜ ਤੇ ਨਹੀਂ ਹੋਈ, ਅੱਜ ਫੋਨ ਨਹੀਂ ਤੱਕ ਆਇਆ ਉਹਨਾਂ ਦਾ। ਕੱਲ੍ਹ ਰਾਤੀ ਗੱਲ ਹੋਈ ਸੀ ਤੇ ਉਹ ਵੀ ਫੈਸ ਉਹ ਜੋ ਵੀ ਸੰਗਤ ਦਾ ਫੈਸਲਾ ਆਏਗਾ, ਉਹ ਕਹਿੰਦਾ ਸਿਰ ਮੱਥੇ ਕਿਸੇ ਚੀਜ਼ ਦੀ।
ਹਾਂ,
ਤੁਹਾਡੀ ਸਿਆਸਤ ਚੱਲਦੀ ਰਹੂਗੀ, ਸਿਆਸਤ 'ਚ ਇਸੇ ਤਰ੍ਹਾਂ ਚੱਲੋਗੇ ਜਾਂ ਫਿਰ ਇਸ ਨੂੰ ਇੱਥੇ ਰੋਕ ਦਿਓਗੇ ਕਿ ਠੀਕ ਹੈ, ਪਰਿਵਾਰ ਦਾ ਪਰਿਵਾਰ ਜਿਹੜਾ ਕੁਰਬਾਨੀ ਵਾਲਾ ਪਰਿਵਾਰ ਸੀ, ਪੰਥ ਨੇ ਕਿਹਾ ਕਿ ਸਿਆਸਤ ਦੇ ਵਿੱਚ ਆਓ, ਤੁਸੀਂ ਸਿਆਸਤ ਦੇ ਵਿੱਚ ਆਏ, ਕੀ ਹੁਣ ਇਸ ਤੋਂ ਬਾਅਦ ਅਗਲਾ ਫੈਸਲਾ ਕੀ ਹੋਊ?
ਠੀਕ ਹੈ ਯਾਰ, ਚੱਲ ਵਾਧੂ ਆ ਆ ਫੜ ਯਾਰ।
ਨਹੀਂ, ਸਿਆਸਤ ਵਿੱਚ ਰਵਾਂਗੇ ਜੀ। ਕਿਉਂ ਮੈਂ ਤੁਹਾਨੂੰ ਕਹਾਂ ਕਿ ਪਿੱਛੇ ਹਟ ਜਾਵਾਂਗਾ? ਸਿਆਸਤ 'ਚ ਰਵਾਂਗੇ। ਜੇ ਆ ਗਏ ਤੇ ਚੱਲਣਾ ਪੈਣਾ। ਇਹ ਤੇ ਹੈ ਨਹੀਂ ਕਿ ਮੈਂ ਕੰਮ ਨਹੀਂ ਕਰਾਂਗਾ, ਹਨਾ।
ਫਿਰ ਜਿੰਨੀਆਂ ਵੋਟਾਂ ਪੈਣਗੀਆਂ, ਕੋਈ ਗੱਲ ਨਹੀਂ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ, ਸਾਰੇ ਸਤਿਕਾਰਯੋਗ, ਜਿਨ੍ਹਾਂ ਨੇ ਮੇਰੇ ਨੂੰ ਵੋਟ ਪਾਈ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਵਾਂ, ਜਿਨ੍ਹਾਂ ਨੇ ਮੇਰੇ ਵਾਸਤੇ ਦਿਨ ਰਾਤ ਕੀਤੀ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਜੀ।
ਠੀਕ ਠੀਕ।
ਹੂੰ ਠੀਕ ਹੈ।
ਮਨਦੀਪ ਜੀ, ਮਨਦੀਪ ਜੀ, ਲਾਈਵ ਚੱਲ ਰਿਹਾ ਦੈਨਿਕ ਸਵੇਰਾ ਤੇ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਲੋਕਾਂ ਨੇ ਤੁਹਾਨੂੰ ਅਹ, ਤੀ- ਅਜੇ ਤੱਕ ਤੁਸੀਂ ਤੀਸਰੇ ਨੰਬਰ ਤੇ ਹੋ, ਵਧੀਆ ਰਿਸਪੌਂਸ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀਆਂ ਸੱਤਾਧਾਰ ਪਾਰਟੀਆਂ ਹਨਾ, ਉਹਨਾਂ ਨੇ ਕੀ ਕੁਛ ਥੱਲੇ ਕੀਤਾ, ਨਸ਼ੇ ਵਰਤਾਏ, ਪੈਸਾ ਵਰਤਾਇਆ, ਬਹੁਤ ਕੁਛ ਕੀਤਾ ਹਨਾ, ਕਾਫੀ ਜ਼ਿਆਦਾ ਧੱਕੇਸ਼ਾਹੀ ਹੋਈਆਂ ਵਾ।
ਜੀ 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 ਜੀ
ਮੇਰੇ ਜਿਹੜੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਣੀ ਸਾਨੂੰ ਨਜ਼ਰਬੰਦ ਕੀਤਾ, ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ, ਤੇ ਜਿਹੜੇ ਮੇਰੇ ਨਾਲ ਤੁਰਦੇ ਉਹਨਾਂ ਦੇ ਪਰਚੇ ਵੀ ਹੋ ਗਏ ਨੇ, ਤੇ ਬਹੁਤ ਜ਼ਿਆਦਾ ਸਰਕਾਰਾਂ ਨੇ ਬਹੁਤ ਧੱਕੇਸ਼ਾਹੀ ਕੀਤੀ ਇੱਥੇ।
ਜੀ ਜੀ ਹਾਂ।
ਤਰਨਤਾਰਨ ਜ਼ਿਮਨੀ ਚੋਣ 'ਚ ਮਿਲੀ ਜਿੱਤ ਮਗਰੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਪਾਰਟੀ ਦੇ ਸੁਪਰੀਮੋ Arvind Kejriwal ਅਤੇ ਮੁੱਖ ਮੰਤਰੀ Bhagwant Mann ਨੇ ਟਵੀਟ ਕਰਕੇ ਲੋਕਾਂ ਨੂੰ ਧੰਨਵਾਦ ਕਿਹਾ। ਇਸ ਜਿੱਤ ਮਗਰੋਂ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਤੇ ਢੋਲ ਦੇ ਡਗੇ ਤੇ ਭੰਗੜੇ ਪਾਏ। ਮਨੀਸ਼ ਸਿਸੋਦੀਆ ਨੇ ਕਿਹਾ ਕਿ ਪੰਜਾਬ ਦੀ ਜਨਤਾ ਨੂੰ ਕੰਮ ਦੀ ਰਾਜਨੀਤੀ ਅਤੇ Bhagwant Mann ਦੀ ਇਮਾਨਦਾਰੀ ਵਾਲੀ ਲੀਡਰਸ਼ਿਪ ਹੀ ਪਸੰਦ ਹੈ। ਪੰਜਾਬ ਨੇ ਇੱਕ ਵਾਰ ਫਿਰ ਆਪ ਉੱਤੇ ਆਪਣਾ ਭਰੋਸਾ ਜਤਾਇਆ ਹੈ। ਇਹ ਜਿੱਤ ਜਨਤਾ ਦੀ ਜਿੱਤ ਹੈ, ਮਿਹਨਤ ਕਰਨ ਵਾਲੇ ਹਰ ਵਰਕਰ ਦੀ ਜਿੱਤ ਹੈ।
मैं आम आदमी पार्टी के सभी कार्यकर्ताओं को, लीडर्स को, सबको बहुत बधाई देना चाहता हूं कि तरनतारन में सबने बहुत मेहनत की और तरनतारन की सीट को वापस आम आदमी पार्टी के खाते में लाना एक बहुत बड़ी बात है। मेरे लिए व्यक्तिगत रूप से, Arvind Kejriwal जी के लिए, आम आदमी पार्टी के लिए ये किसी अहंकार का विषय नहीं है, लेकिन अगर हम बहुत सूक्ष्मता से इसको देखेंगे तो पंजाब की जनता ने एक बार फिर अकाली दल या कांग्रेस या बीजेपी सबको नकार दिया है। और मैं ऐसे देखूं तो लुधियाना में चुनाव हुआ, शहरी सीट है, वहां मिक्स वोटर है, हिंदू, पंजाबी, सिख, मुस्लिम, सब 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 कम्युनिटी के लोग हैं, शहरी सीट है, उस पर बम्पर जीत दिलाई, ऐतिहासिक जीत दिलाई पंजाब की जनता ने। और उसके बाद अभी तरनतारन में जो एकदम विलेज की सीट है वहां पर ऐतिहासिक जीत दिलाई। तो ये सब प्रमाण है कि पंजाब की जनता के दिल में Arvind Kejriwal जी, Bhagwant Mann जी सब दिल में बसे हुए हैं।
ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ Aman Arora ਨੇ ਤਰਨਤਾਰਨ ਜ਼ਿਮਨੀ ਚੋਣ 'ਚ ਮਿਲੀ ਜਿੱਤ ਲਈ ਵੋਟਰਾਂ ਦਾ ਧੰਨਵਾਦ ਕੀਤਾ। Aman Arora ਨੇ ਕਿਹਾ ਕਿ ਤਰਨਤਾਰਨ ਦੀ ਜਨਤਾ ਨੇ ਮੁੱਖ ਮੰਤਰੀ ਮਾਨ ਦੀਆਂ ਵਿਕਾਸ ਦੀਆਂ ਨੀਤੀਆਂ ਤੇ ਮੋਹਰ ਲਗਾਈ ਹੈ। ਇਸ ਦੇ ਨਾਲ ਹੀ ਅਰੋੜਾ ਨੇ ਵਿਰੋਧੀ ਪਾਰਟੀਆਂ ਉੱਤੇ ਨਿਸ਼ਾਨੇ ਕੱਸੇ। ਉਹਨਾਂ ਕਿਹਾ ਕਿ ਲੋਕਾਂ ਨੇ ਕਾਂਗਰਸ ਅਤੇ ਭਾਜਪਾ ਦੀਆਂ ਵੰਡ ਪਾਊ ਨੀਤੀਆਂ ਨੂੰ ਨਕਾਰ ਦਿੱਤਾ ਹੈ। ਕਾਂਗਰਸ ਪ੍ਰਧਾਨ Raja Warring ਨੇ ਸਿੱਖਾਂ ਅਤੇ ਦਲਿਤਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ। ਭਾਜਪਾ ਨੇ ਲੋਕਾਂ ਨੂੰ ਝੂਠ ਦੀ ਰਾਜਨੀਤੀ ਨਾਲ ਵਰਗਲਾਉਣ ਦੀ ਕੋਸ਼ਿਸ਼ ਕੀਤੀ। Aman Arora ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਤਰਨਤਾਰਨ 'ਚ ਸੱਤਾ ਦਾ ਸੈਮੀਫਾਈਨਲ ਜਿੱਤ ਲਿਆ ਹੈ। ਹੁਣ ਦੋ ਹਜ਼ਾਰ ਸਤਾਈ 'ਚ ਵੀ ਪਾਰਟੀ ਇਸ ਇਤਿਹਾਸਕ ਜਿੱਤ ਨੂੰ ਦੁਹਰਾਏਗੀ।
ਜੋ ਦੂਜੀਆਂ ਵਿਰੋਧੀ ਪਾਰਟੀਆਂ ਪਿਛਲੇ ਲੰਬੇ ਸਮੇਂ ਤੋਂ ਕੂੜ ਪ੍ਰਚਾਰ ਕਰ ਰਹੀਆਂ ਸੀਗੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ, ਉਹਨਾਂ ਦੀਆਂ ਜ਼ਮਾਨਤਾਂ ਨੇ ਜਿਹੜੀਆਂ ਉਹ ਜ਼ਬਤ ਹੋਈਆਂ ਨੇ, ਜਿਸ ਤੋਂ ਸਪਸ਼ਟ ਜ਼ਾਹਰ ਹੋ ਜਾਂਦਾ ਕਿ ਪੰਜਾਬ ਦੀ ਜਨਤਾ ਇਹਨਾਂ ਪਾਰਟੀਆਂ ਨੂੰ ਨਕਾਰ ਚੁੱਕੀ। ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਧਰਮਾਂ, ਮਜ਼ਹਬਾਂ, ਫਿਰਕਿਆਂ ਦੇ ਨਾਂ ਦੇ ਉੱਪਰ ਵੰਡਣ ਦੀ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਜਿਹੋ ਜਿਹੀ ਸ਼ਬਦਾਵਲੀ ਦਲਿਤ ਭਾਈਚਾਰੇ ਦੇ ਖਿਲਾਫ ਉਹਨਾਂ ਦੇ ਪ੍ਰਧਾਨ ਨੇ ਵਰਤੀ, ਕਾਂਗਰਸ ਪਾਰਟੀ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ। ਔਰ ਵਿਸ਼ੇਸ਼ ਤੌਰ ਤੇ ਬੀਜੇਪੀ ਨੇ, ਜਿਹੜੀ ਕਿ ਪੰਜਾਬ ਔਰ ਪੰਜਾਬੀਅਤ ਨੂੰ ਹਮੇਸ਼ਾ ਸੱਟ ਮਾਰਨ ਦੀ, ਢਾਹ ਲਾਉਣ ਦਾ ਕੰਮ ਕਰਦੀ ਰਹੀ ਹੈ, ਉਹਨਾਂ ਨੂੰ ਵੀ ਬੀਜੇਪੀ ਨੂੰ ਬੜੇ ਕਲੈਰਿਟੀ ਦੇ ਨਾਲ Tarntaran ਦੇ ਲੋਕਾਂ ਨੇ ਨਕਾਰ ਦਿੱਤਾ। ਔਰ ਸਭ ਤੋਂ ਇੰਪੋਰਟੈਂਟ, ਜਿਹੜੀ ਇਹ ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਸਰਕਾਰ ਦੀ ਗਵਰਨੈਂਸ ਦੇ ਬਾਰੇ, ਸਾਡੇ ਗਵਰਨੈਂਸ ਦੇ ਮਾਡਲ ਦੇ ਬਾਰੇ, ਇੱਕ ਚੀਜ਼ ਅੱਜ ਇਹਨਾਂ ਨੂੰ ਸਪਸ਼ਟ ਹੋ ਗਈ ਕਿ ਚਾਹੇ ਪਹਿਲਾਂ ਜਲੰਧਰ ਵੈਸਟ ਦੀ ਇਲੈਕਸ਼ਨ ਸੀ, ਜਿਹੜੀ ਕਿ ਇੱਕ ਦਲਿਤ ਰਿਜ਼ਰਵ ਸੀਟ ਸੀ, ਬਹੁ ਗਿਣਤੀ ਉੱਥੇ ਦਲਿਤ ਭਾਈਚਾਰੇ ਦੀ ਵੋਟ ਸੀ, ਤੇ ਚਾਹੇ ਉਸ ਤੋਂ ਬਾਅਦ ਲੁਧਿਆਣੇ ਸੰਜੀਵ ਅਰੋੜਾ ਜੀ ਦੀ ਲੁਧਿਆਣਾ ਵੈਸਟ ਦੀ ਇਲੈਕਸ਼ਨ ਸੀ, ਜਿਹੜੀ ਕਿ ਇੱਕ ਪਿਓਰਲੀ ਅਰਬਨ ਸੀਟ ਸੀ, ਤੇ ਹੁਣ Tarntaਰਨ ਜਿਹੜੀ ਕਿ ਪਿਓਰਲੀ ਪੰਥਕ ਸੀਟ ਹੈ। ਤਿੰਨ ਅਲੱਗ-ਅਲੱਗ ਜੋ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੀਆਂ ਸੀਟਾਂ, ਅਲੱਗ-ਅਲੱਗ ਮਜ਼ਹਬਾਂ, ਫਿਰਕਿਆਂ ਤੇ ਲਾਈਫ ਸਟਾਈਲਸ ਵਾਲੀਆਂ ਸੀਟਾਂ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸੋਚ ਦੇ ਲੋਕ ਰਹਿੰਦੇ ਨੇ ਤਿੰਨਾਂ ਸੀਟਾਂ ਦੇ ਵਿੱਚ ਟੋਟਲੀ ਡਿਫਰੈਂਟ। ਇੱਕ ਦਲਿਤ ਭਾਈਚਾਰੇ ਦੀ ਦੀ ਮੈਜੋਰਿਟੀ ਵਾਲੀ, ਦੂਜੀ ਹਿੰਦੂ ਅਰਬਨ ਭਾਈਚਾਰੇ ਦੀ ਮੈਜੋਰਿਟੀ ਵਾਲੀ ਤੇ ਤੀਜੀ ਪੰਥਕ ਸਿੱਖ ਭਾਈਚਾਰੇ ਦੀ ਮੈਜੋਰਿਟੀ ਵਾਲੀ। ਤਿੰਨਾਂ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਇਹ ਦਰਸਾਉਂਦੀ ਹੈ, ਇਹ ਕਲੀਅਰ ਕਰਦੀ ਹੈ ਕਿ ਆਮ ਆਦਮੀ ਪਾਰਟੀ ਅੱਜ ਹਰ ਮਜ਼ਹਬ, ਹਰ ਧਰਮ, ਹਰ ਫਿਰਕੇ, ਹਰ ਵਰਗ ਦੀ ਪਸੰਦੀਦਾ ਪਾਰਟੀ ਹੈ। ਜਿਹੜੀ ਪਹਿਲੀ ਪਸੰਦ ਹੈ ਜਿਹੜੀ ਉਹ ਪਿਛਲੇ ਸਾਢੇ ਤਿੰਨ ਸਾਲਾਂ ਦੇ ਆਪਦੇ ਕੰਮਕਾਰ ਦੇ ਜ਼ਰੀਏ ਉਹ ਬਣ ਚੁੱਕੀ ਹੈ। ਔਰ ਉਸ ਤੋਂ ਵੀ ਵੱਡੀ ਗੱਲ ਕਿ ਜੋ ਦੂਜੀਆਂ ਪਾਰਟੀਆਂ ਕਹਿੰਦੀਆਂ ਸੀ ਕਿ ਇਹ ਸੈਮੀਫਾਈਨਲ ਹੋਏਗਾ ਦੋ ਹਜ਼ਾਰ ਸਤਾਈ ਦਾ, ਮੈਂ ਅੱਜ ਉਹਨਾਂ ਦੀ ਹੀ ਗੱਲ ਨੂੰ ਦੁਹਰਾਉਂਦਾ ਹੋਇਆ, ਉਹਨਾਂ ਦੀ ਗੱਲ ਪਹਿਲਾਂ ਮੈਂ ਇਹ ਕਹਿੰਦਾ ਸੀ ਕਿ ਜੀ ਹਰ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਆਪਣਾ ਜੋ ਹੈ ਉਹਨਾਂ ਦਾ ਫੈਸਲਾ ਹੁੰਦਾ, ਪਰ ਅੱਜ ਉਹਨਾਂ ਦੀ ਗੱਲ ਆਪਾਂ ਜੇ ਵੱਡੀ ਕਰੀਏ ਤੇ ਇਸ ਤੋਂ ਸਪਸ਼ਟ ਹੋ ਜਾਂਦਾ ਕਿ ਇਹ ਸੈਮੀਫਾਈਨਲ ਜਿਹੜਾ ਆਮ ਆਦਮੀ ਪਾਰਟੀ ਨੇ Bhagwant Mann ਜੀ ਦੀ ਸਰਕਾਰ ਦੇ ਕੰਮਾਂ ਦੇ ਉੱਪਰ ਅਸੀਂ ਵੋਟ ਮੰਗਣ ਗਏ ਸੀਗੇ। ਲੋਕਾਂ ਨੇ ਜੋ ਮੋਹਰ ਲਾਈ ਹੈ, ਇਹ ਸੈਮੀਫਾਈਨਲ ਵੀ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਤੇ ਅੱਗੇ ਦੋ ਹਜ਼ਾਰ ਸਤਾਈ ਦਾ ਫਾਈਨਲ ਹੈ ਜਿਹੜਾ, ਉਹ ਵੀ ਆਮ ਆਦਮੀ ਪਾਰਟੀ ਵੱਡੇ ਮਾਰਜਨ ਦੇ ਨਾਲ ਉਹ ਜਿੱਤਣ ਜਾ ਰਹੀ ਹੈ।
Tarntaran ਦੀ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਕੁਲਦੀਪ ਸਿੰਘ ਧਾਲੀਵਾਲ ਨੇ ਵਿਰੋਧੀਆਂ ਨੂੰ ਲੰਬੇ ਹੱਥੀਂ ਲਿਆ। ਧਾਲੀਵਾਲ ਨੇ ਕਿਹਾ ਕਿ ਕਾਂਗਰਸ ਦੇ ਛੇ ਭਵਿੱਖੀ ਮੁੱਖ ਮੰਤਰੀ ਤਰਨਤਾਰਨ 'ਚ ਪ੍ਰਚਾਰ ਕਰ ਰਹੇ ਸਨ। ਮਾਝੇ ਦੇ ਲੋਕਾਂ ਨੇ ਨਾ ਸਿਰਫ ਕਾਂਗਰਸ ਨੂੰ ਨਕਾਰਿਆ, ਸਗੋਂ Raja Warring ਦੀ ਧੌਣ ਦਾ ਕਿੱਲਾ ਵੀ ਕੱਢ ਦਿੱਤਾ। ਮਾਝੇ ਦੇ ਲੋਕ ਹੁਣ ਕਾਂਗਰਸ, ਭਾਜਪਾ ਤੇ ਅਕਾਲੀ ਦਲ ਨੂੰ ਬਰਦਾਸ਼ਤ ਨਹੀਂ ਕਰਨਗੇ। ਧਾਲੀਵਾਲ ਨੇ ਕਿਹਾ ਕਿ ਅਕਾਲੀ ਦਲ ਜੋ ਥੋੜੀਆਂ ਬਹੁਤ ਵੋਟਾਂ ਹਾਸਲ ਕਰ ਸਕਿਆ, ਉਹ ਉਸ ਦੀ ਉਮੀਦਵਾਰ ਦੇ ਗੈਂਗਸਟਰ ਜਵਾਈ ਦੀ ਦਹਿਸ਼ਤ ਕਾਰਨ ਮਿਲੀਆਂ ਨੇ। ਇਸ ਹਲਕੇ ਦੇ ਲੋਕਾਂ ਨੇ ਪੰਥਕ ਮੁੱਦਿਆਂ ਦੀ ਥਾਂ ਵਿਕਾਸ ਨੂੰ ਮੁੱਖ ਰੱਖਦਿਆਂ ਵੋਟਾਂ ਪਾਈਆਂ ਨੇ। ਭਾਰਤੀ ਜਨਤਾ ਪਾਰਟੀ ਇਸ ਹਲਕੇ ਤੋਂ ਪੰਜਵੇਂ ਨੰਬਰ ਤੇ ਰਹੀ, ਜਿਸ ਤੋਂ ਸਾਬਤ ਹੁੰਦਾ ਹੈ ਕਿ ਲੋਕ ਭਾਜਪਾ ਤੇ ਯਕੀਨ ਕਰਨ ਨੂੰ ਤਿਆਰ ਨਹੀਂ ਹਨ।
ਲੋਕਾਂ ਨੇ ਇੱਕ ਵਾਰ ਫੇਰ ਵਿਕਾਸ ਨੂੰ ਵੋਟਾਂ ਪਾਈਆਂ। ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਿਕਾਸ ਪੱਖੀ ਨੀਤੀਆਂ ਤੇ ਮੋਹਰ ਲਾਈ ਹੈ। ਉਹ ਚੀਜ਼ਾਂ ਭੁਲੇਖੇ ਸਾਰੇ ਦੂਰ ਕੀਤੇ ਆ ਔਰ ਮੈਂ ਇਸ ਗੱਲ ਤੋਂ ਬੜਾ ਖੁਸ਼ ਵੀ ਆ ਕਿ ਮਾਝੇ ਦੇ ਲੋਕਾਂ ਨੇ ਕਾਂਗਰਸ ਨੂੰ ਬਹੁਤ ਬੁਰੀ ਤਰ੍ਹਾਂ ਨਕਾਰਿਆ। ਕਾਂਗਰਸ ਚੌਥੇ ਨੰਬਰ ਤੇ ਆ, ਬੀਜੇਪੀ ਪੰਜਵੇਂ ਨੰਬਰ ਤੇ ਆ, ਜਿਹੜੇ ਕਹਿੰਦੇ ਅਸੀਂ ਅਗਲੀ ਸਰਕਾਰ ਬਣਾਉਣੀ ਆ। ਕਾਂਗਰਸ ਦੇ ਛੇ ਭਵਿੱਖੀ ਮੁੱਖ ਮੰਤਰੀ ਉੱਥੇ ਤੁਰੇ ਫਿਰਦੇ ਸੀ, ਜਿਹੜੇ ਕਹਿੰਦੇ ਅਸੀਂ ਮੁੱਖ ਮੰਤਰੀ, ਅਸੀਂ ਮੁੱਖ ਮੰਤਰੀ ਆ। ਉਹ ਤੰਬੀ ਵਾਲੇ ਵਿਚਾਰੇ ਬਾਜਵਾ ਜੀ ਸਭ ਰਗੜਤੇ ਲੋਕਾਂ ਨੇ। Raja Warring ਜੀ ਨੇ ਜੋ ਹੰਕਾਰ ਸੀਗਾ, ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿੱਲਾ ਸੀਗਾ, ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ, ਦਲਿਤ ਦਲਤਾਂ ਦੇ ਵਿਰੋਧੀ, ਸਰਦਾਰ ਬੂਟਾ ਸਿੰਘ ਜੀ ਦੇ ਵਿਰੁੱਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹਦਾ ਬਹੁਤ ਕਰਾਰਾ ਜਵਾਬ ਦਿੱਤਾ। ਔਰ ਕਾਂਗਰਸੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਹੁਣ ਉਹ ਨਹੀਂ ਗੇ, ਮਾਝੇ ਵਾਲੇ ਉਹ ਨਹੀਂ ਹੈ ਕਿ ਤੁਹਾਨੂੰ ਬਰਦਾਸ਼ਤ ਕਰ ਜਾਣਗੇ। ਇਸ ਕਰਕੇ ਮਾਝੇ ਦੀ ਧਰਤੀ ਤੋਂ ਕਾਂਗਰਸ ਨੂੰ ਇੱਕ ਬਹੁਤ ਬੁਰੀ ਤਰ੍ਹਾਂ ਮਝੈਲਾਂ ਨੇ ਜਿਹੜਾ ਨਕਾਰ ਦਿੱਤਾ। ਔਰ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੇ ਭਵਿੱਖ ਦੀਆਂ ਪਲਾਨਾਂ ਕਰ ਰਹੇ ਸੀਗੇ ਕਿ ਅਸੀਂ ਤਾਂ ਜੀ ਇਹਦੇ ਨਾਲ ਗੱਠਜੋੜ ਕਰਾਂਗੇ, ਉਹਦੇ ਨਾਲ ਕਰਾਂਗੇ, ਸਰਕਾਰ ਸਾਡੀ ਬਣੂਗੀ, ਉਹਨਾਂ ਨੂੰ ਸਮਝ ਲੱਗ ਗਈ ਕਿ ਪੰਜਾਬੀ ਔਰ ਮਾਝੇ ਵਾਲੇ ਜਿਹੜੇ ਆ ਉਹ ਬੀਜੇਪੀ ਨੂੰ ਅਗਲੀ ਸਤਾਈ ਦੇ ਵਿੱਚ ਨੇੜੇ ਤੇੜੇ ਵੀ ਨਹੀਂ ਲੱਗਣ ਦੇਣਗੇ। ਸੋ ਮੈਂ ਸਮਝਦਾ ਕਿ ਇਹ ਜਿਹੜੀ ਚੋਣ ਆ, ਇਹ ਸਤਾਈ ਦਾ ਇੱਕ ਸੈਮੀਫਾਈਨਲ ਸੀਗਾ ਔਰ ਸਤਾਈ ਦੇ ਵਿੱਚ ਮੁੜ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਔਰ ਮਾਝੇ ਦੇ ਵਿੱਚੋਂ ਅਸੀਂ ਵੱਡੀ ਲੀਡ ਲਾਂਗੇ। ਮਾਝੇ ਦੇ ਵਿੱਚੋਂ ਅਸੀਂ ਕਾਂਗਰਸ ਦਾ, ਅਕਾਲੀ ਦਲ ਦਾ ਸਫਾਇਆ ਕਰ ਦਿਆਂਗੇ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਬੇਸ਼ੱਕ ਦੂਜੇ ਨੰਬਰ ਤੇ ਆ, ਪਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਇਹ ਵੋਟਾਂ ਉਹਨਾਂ ਨੂੰ ਕਿੱਦਾਂ ਪੈ ਗਈਆਂ। ਇਹ ਵੋਟਾਂ ਕੋਈ ਅਕਾਲੀ ਦਲ ਨੂੰ ਨਹੀਂ ਪਈਆਂ, ਉਹ ਜਿਹੜਾ ਕਾਂ ਜਿਹੜਾ ਉਮੀਦਵਾਰ ਦਾ ਪਿਛੋਕੜ, ਉਹਨਾਂ ਦੇ ਜਿਹੜੇ ਜ- ਜਵਾਈ ਸਾਹਿਬ ਜਿਨ੍ਹਾਂ ਦਾ ਉੱਥੇ ਅਸਰ ਸੀਗਾ, ਜਿਨ੍ਹਾਂ ਦੀ ਦਹਿਸ਼ਤ ਸੀਗੀ, ਉਹ ਦਹਿਸ਼ਤ ਦੇ ਕਰਕੇ ਉਹਨਾਂ ਚਾਲੀ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਵੋਟਾਂ ਪਈਆਂ, ਜਿੱਥੇ ਉਹਨਾਂ ਨੇ ਸਰਪੰਚ ਬਣਾਏ ਸੀਗੇ, ਜਿਹੜੇ ਗੈਂਗਸਟਰ ਨੇ ਸਰਪੰਚ ਬਣਾਏ ਸੀਗੇ, ਉਹ ਚਾਲੀ ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ ਅਕਾਲੀ ਦਲ ਨੂੰ। ਪਰ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਕਿ ਪਤਾ ਨਹੀਂ ਕਿੰਨਾ ਕੁ ਸਾਨੂੰ ਰਿਸਪੌਂਸ ਮਿਲ ਗਿਆ। ਕੋਈ ਇਦਾਂ ਦਾ ਰਿਸਪੌਂਸ ਨਹੀਂਗਾ। ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਸਾਰਥਕ ਨਤੀਜਾ ਜਿਹੜਾ ਉਹ ਮਾਝੇ ਦੇ ਲੋਕਾਂ ਨੇ ਦਿੱਤਾ ਔਰ ਸਤਾਈ ਦੀ ਜਿੱਤ ਦਾ ਮਾਝੇ ਦੇ ਲੋਕਾਂ ਨੇ ਜਿਹੜਾ ਮੁੱਢ ਬੰਨ੍ਹਤਾ। ਮੈਂ ਫਿਰ ਇੱਕ ਵਾਰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, Arvind Kejriwal ਜੀ, ਮਨੀਸ਼ ਸਿਸੋਦੀਆ ਜੀ, ਪਾਰਟੀ ਦੀ ਸਮੁੱਚੀ ਟੀਮ ਜਿਹੜੀ ਉੱਥੇ ਕੰਮ ਕਰ ਰਹੀ ਸੀਗੀ, ਜਿਹੜੀ ਸਾਰੇ ਸਾਡੇ ਵਰਗੇ ਐਮਐਲਏ ਸਾਹਿਬਾਨ, ਕਈ ਐਮਐਲਏ ਸਾਹਿਬਾਨਾਂ ਨੇ ਡਿਊਟੀ ਕੀਤੀ, ਕਈ ਮੰਤਰੀ ਸਾਹਿਬਾਨਾਂ ਨੇ ਡਿਊਟੀ ਕੀਤੀ, ਮੈਂ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਸਮਝਦਾ ਕਿ ਇਹ ਜਿੱਤ ਆਮ ਆਦਮੀ ਪਾਰਟੀ ਦੀ ਜਿੱਤ ਹੈ, ਝਾੜੂ ਦੀ ਜਿੱਤ ਹੈ। ਜਿਹੜੇ ਐਵੇਂ ਤੀਜੇ ਚੌਥੇ ਦਿਨ ਸੋਸ਼ਲ ਮੀਡੀਆ ਤੇ ਸਵੇਰੇ ਸਵੇਰੇ ਚਾਹ ਦਾ ਕੱਪ ਲੈ ਕੇ ਬਹਿ ਜਾਂਦੇ ਆ ਕਿ ਆਹ ਹੋ ਗਿਆ ਜੀ, ਤੇ ਝਾੜੂ ਦਾ ਤੀਲਾ ਹੋ ਗਿਆ ਜੀ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਸਤਾਈ ਦੇ ਵਿੱਚ ਵੀ ਝਾੜੂ ਦੀ ਸਰਕਾਰ ਆਊਗੀ, ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ। ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਿਕਾਸ ਪੱਖੀ ਨੀਤੀਆਂ ਤੋਂ ਜਿਹੜਾ ਪੂਰੇ ਖੁਸ਼ ਨੇ। ਸੋ ਮੈਂ ਮਝੈਲੋ ਤੁਹਾਡਾ ਧੰਨਵਾਦ ਕਰਦਾ।
ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਇਤਿਹਾਸਕ ਜਿੱਤ ਲਈ ਸਮੂਹ ਤਰਨਤਾਰਨ ਵਾਸੀਆਂ ਦਾ ਧੰਨਵਾਦ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਪਾਰਟੀ ਦੀ ਲੀਡਰਸ਼ਿਪ, ਅਹੁਦੇਦਾਰਾਂ ਤੇ ਵਲੰਟੀਅਰਜ਼ ਨੂੰ ਵਧਾਈ ਦਿੱਤੀ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਜਿੱਤ ਸੰਭਵ ਹੋਈ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਤਰਨਤਾਰਨ ਜ਼ਿਮਨੀ ਚੋਣ ਦੀ ਜਿੱਤ ਰਾਹੀਂ ਜਨਤਾ ਨੇ ਮਾਨ ਸਰਕਾਰ ਦੇ ਕੰਮਾਂ ਤੇ ਮੋਹਰ ਲਗਾਈ ਹੈ। ਇਹ ਜਿੱਤ ਸਾਨੂੰ ਆਉਣ ਵਾਲੇ ਸਮੇਂ 'ਚ ਲੋਕਾਂ ਦੀ ਸੇਵਾ ਲਈ ਹੋਰ ਵੀ ਪ੍ਰੇਰਿਤ ਕਰੇਗੀ।
ਅੱਜ ਤਰਨਤਾਰਨ ਬਾਈ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਦੀ ਬੜੀ ਸ਼ਾਨਦਾਰ ਜਿੱਤ ਹੋਈ ਆ। ਮੈਂ ਧੰਨਵਾਦ ਕਰਦਾ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਪੰਜਾਬ ਸਰਕਾਰ ਦੇ ਕੰਮਾਂ 'ਤੇ ਮੋਹਰ ਲਾਈ ਆ ਔਰ ਆਪਣੀ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਸਾਨੂੰ ਆਲਵੇਜ਼ ਸਾਨੂੰ ਹਮੇਸ਼ਾ ਉਹਨਾਂ ਨੇ ਅੱਗੇ ਤੋਂ ਲੀਡ ਕੀਤਾ ਔਰ ਜਿਹੜੀ ਬਹੁਤ ਵੱਡੀ ਜਿੱਤ ਦਵਾਈ ਆ। ਔਰ ਅਸੀਂ ਇਹ ਮੌਕਾ ਹੈ ਕਿ ਅਸੀਂ ਜਿਹੜਾ ਹੈਗਾ ਉਹ ਵਧਾਈਆਂ ਵੀ ਦੇਈਏ ਔਰ ਇਹ ਆਪਾਂ ਪ੍ਰਣ ਕਰੀਏ ਕਿ ਅਸੀਂ ਹੋਰ ਵੀ ਜ਼ਿਆਦਾ ਨਿਸ਼ਠਾ ਦੇ ਨਾਲ ਲਗਾਤਾਰ ਮਿਹਨਤ ਕਰਾਂਗੇ ਔਰ ਲੋਕਾਂ ਦੀ ਸੇਵਾ ਦੇ ਵਿੱਚ। ਇਹ ਬੜਾ ਹੰਬਲਿੰਗ ਐਕਸਪੀਰੀਅੰਸ ਹੈ ਮੇਰੇ ਵਾਸਤੇ, ਸਾਡੀ ਪਾਰਟੀ ਵਾਸਤੇ ਬਹੁਤ ਵੱਡੀ ਗੱਲ ਹੈ। ਔਰ ਲੋਕਾਂ ਦਾ ਇੱਕ ਵਾਰ ਫਿਰ ਧੰਨਵਾਦ ਔਰ ਕੈਂਡੀਡੇਟ ਨੂੰ ਵੀ ਬਹੁਤ ਬਹੁਤ ਵਧਾਈਆਂ, ਸਾਡੇ ਸਮੁੱਚੀ ਲੀਡਰਸ਼ਿਪ ਨੂੰ, ਮਾਨਯੋਗ ਮੁੱਖ ਮੰਤਰੀ Bhagwant Mann ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ ਔਰ ਸਾਡੇ ਸੁਪਰੀਮ ਲੀਡਰ Arvind Kejriwal ਜੀ ਨੂੰ, ਸਮੁੱਚੀ ਲੀਡਰਸ਼ਿਪ ਨੂੰ ਜਿਨ੍ਹਾਂ ਨੇ ਉੱਥੇ ਜਾ ਕੇ ਮਿਹਨਤ ਕੀਤੀ ਔਰ ਖਾਸ ਕਰਕੇ ਜਿਹੜੇ ਸਾਡੇ ਵਰਕਰਸ ਹੈ ਜਿਨ੍ਹਾਂ ਨੇ ਪਿੰਡਾਂ 'ਚ ਜਾ ਕੇ ਗਲੀ ਗਲੀ ਜਾ ਕੇ ਪ੍ਰਚਾਰ ਕੀਤਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਗੁੱਡ ਵਿਸ਼ੇਸ। ਆਪਾਂ ਮਿਲ ਕੇ ਸਾਰੇ ਜਿਹੜਾ ਹੈਗਾ ਹੋਰ ਵੀ ਵਧੀਆ ਸੇਵਾ ਕਰਾਂਗੇ ਲੋਕਾਂ ਦੀ ਔਰ ਇਸ ਤੋਂ ਵੀ ਵਧੀਆ ਰਿਜ਼ਲਟ ਲੈ ਕੇ ਆਵਾਂਗੇ ਅਸੀਂ ਦੋ ਵੀਹ ਸੌ ਸਤਾਈ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਬਹੁਤ ਬਹੁਤ ਵਧਾਈ ਜੀ।
ਨੀਟੂ ਸ਼ਟਰਾਂਵਾਲਾ ਤਰਨਤਾਰਨ ਜ਼ਿਮਨੀ ਚੋਣ 'ਚ ਵੀ ਆਪਣੀ ਜ਼ਮਾਨਤ ਨਹੀਂ ਬਚਾ ਸਕੇ। ਨੀਟੂ ਸ਼ਟਰਾਂਵਾਲਾ ਨੇ ਦਾਅਵਾ ਕੀਤਾ ਕਿ ਚਾਹੇ ਉਹ ਇਹ ਚੋਣ ਵੀ ਹਾਰ ਗਏ, ਪਰ ਉਸ ਨੇ ਵੱਡੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਭਾਜੜ ਪਾ ਦਿੱਤੀ ਹੈ। ਨੀਟੂ ਸ਼ਟਰਾਂਵਾਲਾ ਨੇ ਇਹ ਚੋਣ ਪੈਂਤੀ ਹਜ਼ਾਰ ਦੀ ਕਮੇਟੀ ਚੁੱਕ ਕੇ ਲੜੀ ਸੀ। ਮੀਡੀਆ ਨਾਲ ਗੱਲਬਾਤ ਕਰਦਿਆਂ ਉਸ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਲੋਕਾਂ ਨੂੰ ਆਜ਼ਾਦ ਉਮੀਦਵਾਰਾਂ ਨੂੰ ਜਿਤਾਉਣਾ ਚਾਹੀਦਾ ਹੈ। ਨੀਟੂ ਮੁਤਾਬਕ ਸਿਆਸੀ ਲੀਡਰ ਚੋਣ ਜਿੱਤਣ ਤੋਂ ਬਾਅਦ ਆਪਣੇ ਵਾਅਦੇ ਭੁੱਲ ਜਾਂਦੇ ਨੇ। ਇਹਨਾਂ ਲੀਡਰਾਂ ਕਾਰਨ ਹੀ Punjab University ਵਿਖੇ ਵਿਦਿਆਰਥੀ ਧਰਨੇ ਲਗਾਉਣ ਨੂੰ ਮਜਬੂਰ ਨੇ ਅਤੇ ਲੋਕ ਆਜ਼ਾਦੀ ਦੇ ਕਈ ਸਾਲਾਂ ਬਾਅਦ ਵੀ ਬੁਨਿਆਦੀ ਸਹੂਲਤਾਂ ਨੂੰ ਤਰਸ ਰਹੇ ਨੇ।
ਰਿਜ਼ਲਟ ਤੇ ਦੁੱਖ ਤੇ ਹੁੰਦਾ ਹੀ ਆ ਬੰਦੇ ਨੂੰ ਜੀ, ਜਦੋਂ ਬੰਦਾ ਹਾਰ ਹੋਵੇ ਜਾਂ ਬੰਦੇ ਨੂੰ ਘੱਟ ਵੋਟਾਂ ਪੈਣ, ਮਿਹਨਤ ਕੀਤੀ ਹੋਵੇ ਤੇ ਬੰਦਾ ਕਹਿੰਦਾ ਹੀ ਆ ਕਿ ਮੈਂ ਤੀਹ ਹਜ਼ਾਰ ਦੀ ਕਮੇਟੀ ਚੱਕੀ ਆ, ਮੇਰਾ ਤੀਹ ਹਜ਼ਾਰ ਰੁਪਈਆ, ਇਹਨਾਂ ਦਾ ਤੀਹ ਤੀਹ ਕਰੋੜ ਰੁਪਈਆ, ਇਹਨਾਂ ਲੀਡਰਾਂ ਨੇ ਮੈਂ ਤੀਹ ਹਜ਼ਾਰ ਰੁਪਏ ਨਾਲ ਪੜਨੇ ਪਾਇਆ ਪਿਆ ਵਾ। ਕੀ ਮੋਦੀ ਹੋ ਗਿਆ, ਕੀ ਇਹ Bhagwant Mann ਸਾਹਿਬ ਹੋ ਗਏ, ਕੀ ਆਮ ਆਦਮੀ ਪਾਰਟੀ, ਕੀ ਜਿਹੜੀਆਂ ਮਰਜ਼ੀ ਬਹੁਜਨ ਸਮਾਜ ਪਾਰਟੀ ਜਿਹੜੀ ਵੀ ਲਾ ਲਓ, ਕਾਂਗਰਸ, ਬੀਜੇਪੀ, ਅਕਾਲੀ ਦਲ, ਜਿਹੜੀ ਮਰਜ਼ੀ ਲਾ ਲਓ, ਸਾਰੀਆਂ ਪਾਰਟੀਆਂ ਤੀਹ ਹਜ਼ਾਰ ਰੁਪਏ ਨਾਲ ਮੈਂ ਪੜਨੇ ਪਾਤੀਆਂ। ਕਿਉਂ ਕਿ ਸਾਡੇ ਬੱਚੇ, ਪੰਜਾਬ ਦੇ ਬੱਚੇ ਯੂਨੀਵਰਸਿਟੀ ਵਿੱਚ ਕੁੱਟੇ ਜਾ ਰਹੇ ਆ, ਉਹਨਾਂ ਨੇ ਧੱਕਾ ਹੋ ਰਿਹਾ, ਇਹ ਇੱਥੇ ਵੋਟਾਂ ਨੂੰ ਪਏ ਆ। ਦੋ ਹਜ਼ਾਰ ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਕਹਿੰਦਾ ਕਿਸੇ ਪਾਰਟੀ ਨੂੰ ਨਾ ਜਿਤਾਓ, ਸਾਰੇ ਆਜ਼ਾਦ ਜਿਤਾਓ। ਇੱਕ ਵਾਰੀ ਉਹਨਾਂ ਨੂੰ ਪਤਾ ਤਾਂ ਲੱਗੇ ਯਾਰ, ਤੁਸੀਂ ਤੁਹਾਡੇ ਹੱਥੋਂ ਤਾਕਤ ਆ, ਉਹ ਵੋਟ ਦੀ ਤਾਕਤ ਆ ਵੀ ਜਿਹੜੀ ਦੁਨੀਆ ਨੂੰ ਹਿਲਾ ਸਕਦੀ ਆ, ਕਿਸੇ ਲੀਡਰ ਨੂੰ, ਕਿਸੇ ਵੀ ਮੰਤਰੀ ਨੂੰ, ਕਿਸੇ ਸ਼- ਪ੍ਰਸ਼ਾਸਨ ਨੂੰ, ਕਿਸੇ ਨੂੰ ਵੀ, ਕਿਉਂਕਿ ਤੁਹਾਡਾ ਲੋਕਤੰਤਰ ਹੈ। ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਸੀਗਾ, ਉਹਦੇ ਵਿੱਚ ਲਿਖਿਆ ਸੀਗਾ, ਪੜੋ ਲਿਖੋ ਆਗੇ ਬੜੋ, ਸੰਘਰਸ਼ ਕਰੋ। ਨਾ ਤੇ ਸਾਡੇ ਬੱਚਿਆਂ ਨੂੰ ਸੰਘਰਸ਼ ਕੀਤਾ ਜਾਂਦਾ, ਨਾ ਤੇ ਸਾਡੇ ਬੱਚੇ ਪੜ੍ਹੇ ਲਿਖੇ ਜਾਂਦੇ ਪਏ ਆ। ਇਸ ਤਰ੍ਹਾਂ ਸਾਡੇ ਬੱਚਿਆਂ ਨਾਲ ਬੜਾ ਧੱਕਾ ਹੋ ਰਿਹਾ। ਜਦੋਂ ਹੜ੍ਹ ਪੀੜਤ ਹੋਏ ਸੀਗੇ, ਹਰ ਕੋਈ ਧਰਮ, ਹਰ ਕੋਈ ਬੰਦਾ ਉੱਠ ਕੇ ਉੱਥੇ ਜਾ ਕੇ ਰਾਸ਼ਨ ਵੰਡਣ ਗਿਆ ਕਿ ਮੇਰੇ ਨੰਬਰ ਬਣ ਜਾਣ, ਮੇਰੇ ਨੰਬਰ ਬਣ ਜਾਣ। ਐਤਕੀ ਕੋਈ ਨਹੀਂ ਗਿਆ ਯਾਰ। ਐਤਕੀ ਕਿਉਂ ਨਹੀਂ ਗਿਆ? ਕਿਉਂਕਿ ਇੱਥੇ ਬੱਚਿਆਂ ਦਾ ਮਸਲਾ ਸੀਗਾ, ਸਾਨੂੰ ਕੀ ਲੈਣਾ ਦੇਣਾ। ਔਰ ਜੇ ਸਾਡੇ ਪੰਜਾਬ ਚੋਂ ਸਿੱਖਿਆ ਖੋਈ ਜਾ ਰਹੀ ਆ ਤੇ ਅਸੀਂ ਕੀ ਕਰ ਰਹੇ ਹਾਂ? ਹਰ ਇੱਕ ਬੰਦਾ ਸੋਚਦਾ ਮੇਰਾ ਬੱਚਾ ਪੜ੍ਹ ਲਿਖ ਕੇ ਬਾਹਰ ਜਾਵੇ, ਮੇਰਾ ਬੱਚਾ ਪੜ੍ਹਿਆ ਲਿਖਿਆ ਲੋਕੇਸ਼ਨ ਲਗਾਏ, ਆਪਣੀ ਸਹੀ ਜਗ੍ਹਾ ਤੇ ਪਹੁੰਚੇ। ਇਹ ਲੋਕਾਂ ਨੇ, ਲੀਡਰਾਂ ਨੇ ਤੁਹਾਡੇ ਬੱਚਿਆਂ ਨੂੰ ਜਿੰਦਾਬਾਦ ਮੁਰਦਾਬਾਦ ਕਰਨ ਵਾਸਤੇ ਰੱਖਿਆ, ਹੋਰ ਕੁਝ ਨਹੀਂ ਕਰਨ ਵਾਸਤੇ ਰੱਖਿਆ, ਨਾ ਇਹ ਕਦੀ ਅੱਗੇ ਵਧਣ ਦੇਣਗੇ। ਮੇਰੇ ਇੱਕ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮੂਹਰੇ, ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਆਪਣੀ ਤਾਕਤ ਦਿਖਾ ਦਿਓ। ਇਹ ਤਰਨ ਤਾਰਨ ਵਾਲਿਓ, ਤੁਸੀਂ ਮੈਨੂੰ ਭਾਵੇਂ ਇੱਥੋਂ ਹਰਾ ਦੋਗੇ ਨਾ, ਪਰ ਆਪਣੇ ਕੰਮ ਕਰਾ ਕੇ ਦਿਖਾ ਦਿਓ। ਅੱਜ ਵੀ ਲੱਖਾਂ ਹੀ ਐਕਸੀਡੈਂਟ ਹੋਏ ਆ, ਲੋਕੀ ਰੋਂਦੇ ਪਏ ਆ, ਸੜਕਾਂ 'ਚ ਰੋਂਦੇ ਪਏ ਆ, ਕਈਆਂ ਧੱਕੇ ਹੋਏ ਆ। ਔਰ ਜੇ ਪੰਜਾਬ ਵਿੱਚ ਕਹੀਏ ਨੌਕਰੀ, ਕਿਸੇ ਕੋਲ ਨੌਕਰੀ ਨਹੀਂ ਹੈਗੀ, ਸਾਰੇ ਬੇੜਾ ਗਰਕ ਹੋਇਆ ਪਿਆ। ਅਸੀਂ ਕਿੱਧਰ ਜਾਈਏ? ਸਾਨੂੰ ਕੋਈ ਹਾਲਾਤ ਨਹੀਂ ਲੱਭਦੇ। ਮੈਂ ਕਹਿੰਦਾ ਤੁਸੀਂ ਲੜੋ, ਮੇਰੇ ਐਸਸੀ ਸਮਾਜ ਭਾਈਚਾਰਾ, ਮੇਰੇ ਬਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ ਔਰ ਸਿੱਖ ਸਮਾਜ ਲੜਨ, ਸਾਰੇ ਜਾਣੇ ਲੜਨ। ਔਰ ਜਿਹੜੇ ਸਾਡੇ ਵੀ ਸਾਰੇ ਭਰਾ ਹੈਗੇ ਆ ਔਰ ਮਜ਼੍ਹਬੀ ਸਿੱਖ ਸਾਡੇ ਸਿੰਘ ਭਾਈ ਆ, ਅਸੀਂ ਉਹਨਾਂ ਦੇ ਨਾਲ ਖੜੇ ਆ। ਸਾਨੂੰ ਸਾਡੀ ਕੌਮ ਨੂੰ ਟਾਂਚ ਕੀਤੀ ਜਾਂਦੀ ਹੈ, ਸਾਡੀ ਕੌਮ ਨੂੰ ਟਾਰਗੇਟ ਕੀਤਾ ਜਾਂਦਾ। ਜਣਾ ਖਣਾ ਉੱਠ ਕੇ ਮੂੰਹ ਚੁੱਕ ਕੇ ਕੁਛ ਦਾ ਕੁਛ ਬੋਲ ਦਿੰਦਾ ਵਾ। ਅਸੀਂ ਉਹਨਾਂ ਦੇ ਇੱਥੇ ਜੁੱਤੀਆਂ ਆਂਦੀਆਂ ਮਾਰਨੀਆਂ ਨਾ, ਸਿਰ ਗੰਜੇ ਕਰ ਦੇਣੇ ਆ। ਔਰ ਇੱਕ ਗੱਲ ਕਹਿਣਾ ਚਾਹੁੰਦੇ ਵੀ ਇਹ ਜਿਹੜਾ ਜਾਤ ਪਾਤ ਦਾ ਵ- ਮ- ਮਸਲਾ ਇਹ ਨਾ ਕਰੋ। ਅਸੀਂ ਤਾਂ ਸਾਰਿਆਂ ਨੂੰ ਇੰਡੀਅਨ ਬਣਾਉਣਾ ਚਾਹੁੰਦੇ ਹਾਂ, ਸਾਰੇ ਭਾਰਤ ਦੇਸ਼ ਦੇ ਮੂਲ ਨਿਵਾਸੀ ਬਣਾਉਣਾ ਚਾਹੁੰਦੇ ਹਾਂ ਵੀ ਸਾਰੇ ਇੱਕ ਚਿੱਤ ਹੋ ਕੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਭਰਾ ਭਰਾ ਇੱਕ ਦੂਸਰੇ ਜਗ੍ਹਾ ਜਾਇਆ ਕਰੋ, ਇੱਕ ਦੂਸਰੇ ਘਰ ਜਾਇਆ ਕਰੋ।
ਪਿਆਰ ਵੱਧਦਾ ਵਾ। ਔਰ ਜੇ ਤੁਸੀਂ ਆਪਣੇ ਯੂਨੀਵਰਸਿਟੀ ਦੇ ਬੱਚਿਆਂ ਵਾਸਤੇ ਨਹੀਂ ਲੜਦੇ ਨਾ, ਅੱਜ ਆਉਣ ਵਾਲਾ ਦਿਨ ਤੁਹਾਡੇ ਵਾਸਤੇ ਬਹੁਤ ਆ। ਕਿੱਥੇ ਸਾਨੂੰ ਪੈਂਤੀ ਕਿਲੋ ਕਣਕ ਮਿਲਦੀ ਸੀ, ਹੁਣ ਬਾਰਾਂ ਕਿਲੋ ਤੇ ਆ ਗਈ ਹੈ। ਹੁਣ ਬਾਰਾਂ ਤੋਂ ਵੀ ਦੋ ਕਿਲੋ ਰਹਿ ਜਾਣੀ ਆ। ਉਸ ਟਾਈਮ ਤੇ ਬੋਲਿਓ, ਜਦ ਤੁਹਾਡੇ ਜੰਜੀਰਾਂ ਪਾਤੀਆਂ ਨਾਲ ਗਲਿਆਂ ਵਿੱਚ, ਉਦੋਂ ਬੋਲੋਗੇ। ਅੱਜ ਹੁਣ ਤੁਹਾਡੇ ਲੋਕਤੰਤਰ ਆ, ਤੁਸੀਂ ਖੁੱਲ ਕੇ ਬੋਲੋ। ਦੋ ਹਜ਼ਾਰ ਸਤਾਈ ਦੇ ਵਿੱਚ ਕਿਸੇ ਲੀਡਰ ਨੂੰ ਵੋਟ ਨਾ ਪਾਓ, ਸਾਰੇ ਆਜ਼ਾਦ ਬਣਾਓ ਜੀ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਆਪ ਦੇ ਉਮੀਦਵਾਰ Harmeet Sandhu ਨੇ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਫਰਕ ਨਾਲ ਜਿੱਤੀ ਤਰਨਤਾਰਨ ਸੀਟ। Harmeet Sandhu ਨੇ ਇਸ ਜਿੱਤ ਤੋਂ ਬਾਅਦ ਹਲਕੇ ਦੇ ਲੋਕਾਂ ਦਾ ਕੀਤਾ ਧੰਨਵਾਦ। ਇਸ ਦੇ ਨਾਲ ਹੀ ਉਹਨਾਂ ਨੇ ਅਕਾਲੀ ਦਲ ਤੇ ਲੋਕਾਂ ਨੂੰ ਡਰਾਉਣ ਧਮਕਾਉਣ ਦੇ ਲਗਾਏ ਆਰੋਪ। Sukhbir Badal ਨੇ ਤਰਨਤਾਰਨ ਜ਼ਿਮਨੀ ਚੋਣ 'ਚ Harmeet Sandhu ਦੀ ਜਿੱਤ ਤੇ ਕੱਸਿਆ ਤੰਜ਼। Sukhbir Badal ਨੇ ਕਿਹਾ, ਆਪ ਨਹੀਂ ਪੰਜਾਬ ਪੁਲਿਸ ਦਾ ਉਮੀਦਵਾਰ ਜਿੱਤਿਆ। ਅਰਸ਼ਦੀਪ ਕਲੇਰ ਨੇ Mandeep Singh Khalsa ਨੂੰ ਦੱਸਿਆ ਅਕਾਲੀ ਦਲ ਦੀ ਹਾਰ ਲਈ ਜ਼ਿੰਮੇਵਾਰ। ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਉਮੀਦਵਾਰ Mandeep Singh Khalsa ਨੇ ਆਪਣੀ ਹਾਰ ਲਈ ਸਰਕਾਰ ਤੇ ਧੱਕੇਸ਼ਾਹੀ ਦੇ ਲਗਾਏ ਇਲਜ਼ਾਮ। ਮਨਦੀਪ ਸਿੰਘ ਨੇ ਕਿਹਾ, ਸਾਡੇ ਕਈ ਸਮਰਥਕਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ, ਕਈਆਂ ਨੂੰ ਪਰਚੇ ਕਰਨ ਦੀਆਂ ਦਿੱਤੀਆਂ ਧਮਕੀਆਂ। ਤਰਨਤਾਰਨ ਜ਼ਿਮਨੀ ਚੋਣ 'ਚ ਮਿਲੀ ਜਿੱਤ ਮਗਰੋਂ Arvind Kejriwal ਤੇ Bhagwant Mann ਨੇ ਟਵੀਟ ਕਰਕੇ ਲੋਕਾਂ ਦਾ ਕੀਤਾ ਧੰਨਵਾਦ। ਮਨੀਸ਼ ਸਿਸੋਦੀਆ ਨੇ ਕਿਹਾ, ਪੰਜਾਬ ਦੀ ਜਨਤਾ ਨੂੰ ਪਸੰਦ ਆਈ ਕੰਮ ਦੀ ਰਾਜਨੀਤੀ ਅਤੇ Bhagwant Mann ਦੀ ਇਮਾਨਦਾਰੀ ਵਾਲੀ ਲੀਡਰਸ਼ਿਪ। Aman Arora ਨੇ ਜ਼ਿਮਨੀ ਚੋਣ 'ਚ ਮਿਲੀ ਜਿੱਤ ਲਈ ਵੋਟਰਾਂ ਦਾ ਕੀਤਾ ਧੰਨਵਾਦ। Aman Arora ਨੇ ਕਿਹਾ ਕਿ ਤਰਨਤਾਰਨ ਦੀ ਜਨਤਾ ਨੇ ਮੁੱਖ ਮੰਤਰੀ ਮਾਨ ਦੀਆਂ ਵਿਕਾਸ ਦੀਆਂ ਨੀਤੀਆਂ ਤੇ ਮੋਹਰ ਲਗਾਈ। ਇਸ ਦੇ ਨਾਲ ਹੀ ਅਰੋੜਾ ਨੇ ਵਿਰੋਧੀ ਪਾਰਟੀਆਂ ਤੇ ਕੱਸੇ ਨਿਸ਼ਾਨੇ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV punjab.